ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਸੰਦੀਪ ਕੌਰ।
ਸੰਦੀਪ ਕੌਰ ਜੀ, ਕਿੱਥੇ ਦੇ ਵਾਸੀ ਹੋ?
ਸ਼ੇਖੂਪੁਰ।
ਠੀਕ ਹੈ ਜੀ।
ਹਾਂ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ?
ਭਰਾ ਮੇਰੇ ਨੇ ਮਤਲਬ ਜ਼ਮੀਨ ਦੀ ਜਿਹੜੀ ਰਜਿਸਟਰੀ ਧੋਖੇ ਨਾਲ ਕਰਾ ਲਈ ਤੇ ਕਹਿੰਦੇ ਵੀ ਘਰ ਬਣਾ ਕੇ ਦੇਵਾਂਗੇ। ਪਹਿਲਾਂ ਦੋ ਚੈੱਕ ਦਿੱਤੇ ਸੀਗੇ, ਇੱਕ ਚੈੱਕ ਧੋਖੇ ਨਾਲ ਲੈ ਗਿਆ ਤੇ ਬਾਅਦ ਚ ਕਹਿੰਦਾ ਸੀ ਸਵੇਰ ਨੂੰ ਰਕਮ ਪੂਰੀ ਦੇ ਦਾਂਗੇ ਤੇ ਬਾਅਦ ਚ ਕਹਿੰਦਾ ਨਹੀਂ, ਕੁਛ ਨਹੀਂ ਹੁਣ ਦੇਣਾ। ਬਾਅਦ ਕਰਨਵੀਰ।
ਭਰਾ ਦਾ ਕੀ ਨਾਮ ਆ? ਕਿੰਨੇ ਦੇ ਚੈੱਕ ਦਿੱਤੇ ਤੁਹਾਨੂੰ?
ਇੱਕ ਦਿੱਤਾ ਸੀ 3 ਲੱਖ ਦਾ, ਇੱਕ 2.5 ਲੱਖ ਦਾ।
ਕਿਹੜਾ ਵਾਪਸ ਲੈ ਲਿਆ?
2.5 ਲੱਖ ਦਾ।
2.5 ਲੱਖ ਦਾ।
ਤੇ ਜਿਹੜੀ ਜ਼ਮੀਨ ਕਿੰਨੇ ਦੀ ਸੀ?
ਜ਼ਮੀਨ
ਜ਼ਮੀਨ ਹੈਗੀ ਸਰ ਜੀ ਸਾਡੀ 17 ਲੱਖ ਰੁਪਏ ਦੀ।
17।
ਤੇ ਤੁਹਾਨੂੰ 17 ਲੱਖ ਦੀ ਜ਼ਮੀਨ ਦਾ 3 ਲੱਖ ਹੀ ਮਿਲਿਆ?
ਹਾਂਜੀ, 3 ਲੱਖ ਰੁਪਏ।
3 ਲੱਖ।
2.5 ਲੱਖ ਵਾਪਸ ਹੋ ਗਿਆ।
2.5 ਲੱਖ ਵਾਪਸ ਲੈ ਲਿਆ।
ਇਹ ਧੋਖਾ ਜਿਹੜੀ ਤੁਹਾਡੇ ਨਾਲ ਜਿਹੜੀ ਹੋਈ ਆ ਤੇ ਤੁਸੀਂ ਕਿਤੇ ਸ਼ਿਕਾਇਤ ਕੀਤੀ?
ਹਾਂਜੀ ਸਰ, ਸਾਰੇ ਦਿੱਤੀ ਹੋਈ ਆ। ਹੋਰ।
ਥਾਣੇ ਵੀ ਕੀਤੀ ਸੀ, ਉੱਥੇ ਵੀ ਉਹ ਆਏ ਸੀ ਤਾਂ ਇਹ ਤਾਂ ਬਹਿਸਬਾਜ਼ੀ ਹੋ ਗਈ ਤਾਂ ਉਹ ਕਹਿੰਦੇ ਨਹੀਂ, ਤੁਸੀਂ ਕਰਨਾ ਜੋ ਕਰ ਲਓ ਤੇ ਅਸੀਂ, ਤੁਸੀਂ ਕੀ ਕਰ ਲਓਗੇ, ਤੇ ਕਿ ਧਮਕੀ ਦਿੱਤੀ ਥਾਣੇ ਵੀ ਉਹਨੂੰ।
ਇਸ ਤੋਂ ਇਲਾਵਾ ਹੋਰ ਤੁਹਾਡੇ ਨਾਲ ਕੀ ਧੱਕਾ ਹੋਇਆ ਵਾ?
ਮੁੰਡਾ ਵੀ ਜਾਣੀ ਕਿ ਧੱਕੇ ਨਾਲ ਰੱਖਿਆ ਹੋਇਆ ਉਹਨਾਂ ਨੇ।
ਤੁਹਾਡਾ ਬੇਟਾ?
ਹਾਂਜੀ।
ਕਿੰਨੇ ਸਾਲ ਦਾ ਵਾ?
15 ਕੁ ਸਾਲ ਦਾ ਹੈਗਾ ਜੀ।
ਉਹ ਕਿਉਂ ਰੱਖਿਆ ਵਾਸਤੇ?
ਉਹ ਕਹਿੰਦੇ ਸੀ ਜਿੱਦਾਂ ਮਤਲਬ ਬਾਹਰੋਂ ਆਇਆ ਸੀ ਭਰਾ ਮੇਰਾ ਤੇ ਕਹਿੰਦੇ ਸੀ ਚੱਲ ਬਾਅਦ ਚ ਤੁਹਾਨੂੰ ਦੇ ਦਾਂਗੇ, ਤੇ ਬਾਅਦ ਚ ਮੁੱਕਰ ਗਏ, ਨਹੀਂ ਅਸੀਂ ਰੱਖਣਾ ਵਾ।
ਤੇ ਬੇਟੇ ਨੂੰ ਬੱਚਾ ਬਣਾ ਕੇ ਰੱਖਿਆ ਕਿ ਆਪਣਾ ਨੌਕਰ ਬਣਾ ਕੇ ਰੱਖਿਆ?
ਨਹੀਂ ਨਹੀਂ, ਕੰਮ ਬਹੁਤ ਕਰਾਉਂਦੇ ਉਹਦੇ ਕੋਲ।
ਨੌਕਰ ਬਣਾਇਆ?
ਹਾਂਜੀ।
ਅੱਛਾ, ਇਹਦੇ ਬਾਰੇ ਕੋਈ ਤੁਸੀਂ ਇਤਲਾਹ ਦਿੱਤੀ ਪ੍ਰਸ਼ਾਸਨ ਨੂੰ?
ਹਾਂਜੀ ਸਰ।
ਹਾਂਜੀ।
ਕੀ ਕਾਰਵਾਈ ਹੋਈ?
ਕਾਰਵਾਈ ਹੋਈ ਨਹੀਂ, ਦਰਖਾਸਤ ਵੀ ਦਿੱਤੀ ਸੀ ਕਚਹਿਰੀ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਇਨਸਾਫ ਹੋ ਜਾਵੇ, ਇਨਸਾਫ ਕਰਨ।
ਠੀਕ ਹੈ। ਭਾਈ ਸਾਹਿਬ, ਕੀ ਨਾਮ ਤੁਹਾਡਾ?
ਬਲਜੀਤ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ?
ਆਪਾਂ ਸ਼ੇਖੂਪੁਰ ਦੇ ਜੀ।
ਠੀਕ ਹੈ।
ਅੱਜ ਕੀ ਕਾਰੋਬਾਰ ਕਰਦੇ ਹੋ ਤੁਸੀਂ?
ਮੈਂ ਭਾਜੀ ਦਿਹਾੜੀ ਹੀ ਕਰਦਾ ਜੀ।
ਅੱਛਾ, ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ, ਕੀ ਮਾਮਲਾ ਸਾਰਾ?
ਸਰ ਜੀ, ਇਦਾਂ ਹੋਈ, ਘਰ ਦੀ ਅਨਪੜ੍ਹ ਸੀਗੀ, ਇਹ ਧੋਖੇ ਨਾਲ ਲੈ ਗਏ। ਮੈਂ ਕੰਮ ਤੇ ਸੀਗਾ ਇਹਦਾ।
ਕੀ ਨਾਮ ਆ ਘਰ ਵਾਲੀ ਦਾ, ਕੌਣ ਧੋਖੇ ਨਾਲ ਲੈ ਗਿਆ?
ਇਹ ਸਰ ਜੀ ਇਹਦਾ ਭਰਾ ਕਰਨਵੀਰ ਸਿੰਘ ਔਰ ਇਹਦਾ ਸੰਦੀਪ ਕੌਰ ਮੇਰੀ ਵਾਈਫ ਆ, ਤੇ ਇਹ ਧੋਖੇ ਨਾਲ ਲੈ ਗਏ ਵੀ ਆਧਾਰ ਕਾਰਡ ਬਣਾਉਣਾ ਵਾ, ਆਧਾਰ ਕਾਰਡ ਦੇ ਬਹਾਨੇ ਨੂੰ ਲੈ ਗਏ ਸੀਗੇ। ਮੈਂ ਕੰਮ ਤੇ ਸੀਗਾ, ਪਰ ਉਹਨਾਂ ਨੇ ਰਜਿਸਟਰੀ ਸਾਰੀ ਧੋਖੇ ਨਾਲ ਕਰਾ ਲਈ। ਫਿਰ ਸਾਨੂੰ ਉਹਨਾਂ ਨੇ ਫਿਰ ਭੰਬਲ ਭੂਸੇ ਚ ਪਾਈ ਰੱਖਿਆ।
ਰਜਿਸਟਰੀ ਕਿਸ ਚੀਜ਼ ਦੀ ਕਰਾਈ?
ਪੈਲੀ ਦੀ ਜੀ, ਪੈਲੀ ਦੀ।
ਕਿੰਨੀ ਪੈਲੀ ਸੀ?
ਪੈਲੀ 2 ਕਿੱਲੇ ਸੀਗੀ ਜੀ।
ਤੁਹਾਡੇ ਹਿੱਸੇ ਕਿੰਨੇ ਆਉਂਦੀ?
ਸਾਡੇ 6 ਕਨਾਲਾਂ 14 ਮਰਲੇ ਆਉਂਦੇ ਸੀਗੇ ਜੀ।
ਠੀਕ ਹੈ।
ਹਾਂਜੀ।
ਤੇ ਉਹਦੀ ਰਜਿਸਟਰੀ ਤੁਹਾਡੀ ਵਾਈਫ ਤੋਂ ਕਰਾ ਲਈ?
ਹਾਂਜੀ, ਧੋਖੇ ਨਾਲ ਕਰਾ ਲਈ ਜੀ।
ਤੇ ਉਹ ਕਿੰਨੇ ਕੁ ਦੀ ਤੁਹਾਨੂੰ ਪਤਾ ਉਹ ਤਕਰੀਬਨ ਪੈਲੀ ਆ?
ਸਰ ਜੀ, ਉਹਨਾਂ ਨੇ ਸਾਨੂੰ ਰੇਟ ਜਿਹੜਾ ਦੱਸਿਆ ਗੋਲਮਾਲ ਚ ਹੀ ਦੱਸਿਆ। ਤੀਜੇ ਬੰਦੇ ਨੇ ਸਾਨੂੰ ਦੱਸਿਆ ਵੀ 17 ਲੱਖ ਨੂੰ ਤੁਹਾਡੇ ਸਾਲੇ ਨਾਲ ਸੌਦਾ ਹੋਇਆ ਜੀ।
ਠੀਕ ਹੈ।
ਔਰ 17 ਲੱਖ ਦੇ ਹਿਸਾਬ ਨਾਲ ਵੀ ਅਸੀਂ ਸਰ ਜੀ ਯਕੀਨ ਕੀਤਾ, ਪਰ ਉਹਨਾਂ ਨੇ ਉਹ ਵੀ ਰਕਮ ਸਾਨੂੰ ਪੂਰੀ ਨਹੀਂ ਦਿੱਤੀ ਜਿਹੜਾ 17 ਲੱਖ ਨਾਲ ਕਹਿੰਦੇ ਜੀ।
ਤੁਹਾਨੂੰ ਕਿੰਨੇ ਦਿੱਤੇ?
ਸਾਨੂੰ ਸਰ ਜੀ ਸਿਰਫ 3 ਲੱਖ ਰੁਪਏ ਆਇਆ ਜੀ।
ਇੱਕ ਤੁਸੀਂ 2.5 ਲੱਖ ਦਾ ਚੈੱਕ ਦਾ ਜ਼ਿਕਰ ਵੀ ਕਰ ਰਹੇ ਹੋ।
ਹਾਂਜੀ, ਉਹ 2.5 ਲੱਖ ਵਾਲਾ ਚੈੱਕ ਵੀ ਸਰ ਜੀ ਵਾਪਸ ਲੈ ਗਿਆ ਘਰ ਦੀ ਕੋ ਜੀ।
ਓਕੇ।
ਹਾਂਜੀ।
ਤੁਹਾਨੂੰ ਜਾਣੀ ਕਿ 17 ਲੱਖ ਦੀ ਪੈਲੀ 3 ਲੱਖ ਮਿਲਿਆ।
ਹਾਂਜੀ ਸਰ ਜੀ।
ਐਡੀ ਵੱਡੀ ਤੁਹਾਡੇ ਨਾਲ ਧੋਖਾਧੜੀ ਹੋਈ ਆ ਤੇ ਤੁਸੀਂ ਕੋਈ ਪ੍ਰਸ਼ਾਸਨ ਨੂੰ ਗੱਲ ਨਹੀਂ ਕੀਤੀ?
ਹਾਂਜੀ ਸਰ, ਸਾਰੇ ਬੰਨੇ ਦਿੱਤੀ ਹੈ ਦਰਖਾਸਤਾਂ, ਸਾਰੇ ਦਿੱਤੀਆਂ ਹੋਈਆਂ, ਐਸਐਸਪੀ ਸਾਹਿਬ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਇੰਤਕਾਲ ਵੀ ਰੋਕਿਆ ਹੋਇਆ ਵਾ। ਬਾਕੀ ਸਰ ਜੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹਜੇ।
ਇਹਦੇ ਵਿੱਚ ਤੁਸੀਂ ਕਿਹਨੂੰ ਕਿਹਨੂੰ ਦੋਸ਼ੀ ਮੰਨਦੇ ਹੋ ਸਾਰੇ ਤੋਂ ਇਲਾਵਾ?
ਸਰ ਜੀ, ਜਿਨ੍ਹਾਂ ਨੇ ਖਰੀਦੀ ਹੈ ਨਾਲ ਉਹ ਵੀ ਦੋਸ਼ੀ ਹੈ ਜੀ।
ਮਿਲੀ ਭਗਤ ਦਾ?
ਹਾਂਜੀ, ਰਲੀ ਭਗਤ।
ਕਿਹਨੇ ਖਰੀਦੀ ਤੁਹਾਡੀ ਪਹਿਲੀ?
ਇਹ ਪ੍ਰਿੰਸੀਪਲ ਹੈ ਜੀ ਉਹਦਾ, ਸਰਪੰਚ ਹੈ ਗੋਪੀਪੁਰ ਦਾ ਜੀ।
ਠੀਕ ਹੈ ਜੀ।
ਹਾਂਜੀ ਸਰ ਜੀ, ਉਹਨਾਂ ਕੋਲ ਗਏ ਵੀ ਆ, ਉਹਨਾਂ ਨੂੰ ਫੋਨ ਵੀ ਕਰਦੇ ਰਹੇ ਆ।
ਤੁਸੀਂ ਉਹਦੇ ਕੋਲ ਗਏ ਇਨਸਾਫ ਦੀ ਮੰਗ ਨੂੰ ਲੈ ਕੇ?
ਬਸ ਉਹਨਾਂ ਨੇ 2-4 ਦਿਨ ਸਾਡੀ ਗੱਲ ਸੁਣੀ, ਉਸ ਤੋਂ ਬਾਅਦ ਕਹਿੰਦੇ ਭੱਜ ਲੈ ਤੂੰ ਜਿੱਥੋਂ ਤੱਕ ਭੱਜਣਾ ਸੀ, ਤੇਰੀ ਨਹੀਂ ਕਿਤੇ ਚੱਲਣ ਦੇਣੀ, ਜਿੱਥੋਂ ਤੱਕ ਮਰਜ਼ੀ ਭੱਜ ਲਓ ਤੁਸੀਂ।
ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆ ਸਰਪੰਚ ਸਾਹਿਬ?
ਇਹ ਕਾਂਗਰਸੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਸਰ ਜੀ, ਮੰਗ ਇਹੀ ਹੈ, ਇੱਕ ਤੇ ਸਾਡਾ ਬੇਟਾ ਦਵਾਇਆ ਜਾਵੇ ਸਾਨੂੰ, ਇੱਕ ਜਿਹੜੀ ਰਕਮ ਬਣਦੀ ਹੈ ਸਰ ਜੀ ਉਹ ਸਾਨੂੰ ਦਵਾਈ ਜਾਵੇ।
ਬੇਟਾ ਤੁਹਾਡਾ ਕੀ ਕਰ ਰਿਹਾ ਉੱਥੇ?
ਹਾਂਜੀ ਸਰ ਜੀ, ਉੱਥੇ ਮਤਲਬ ਸੱਸ ਮੇਰੀ ਉਦੋਂ ਜਿੰਦੀ ਸੀਗੀ, ਸਹੁਰਾ ਸਾਹਿਬ ਵੀ ਜਿੰਦੇ ਸੀਗੇ ਤੇ ਸਾਲਾ ਮੇਰਾ ਬਾਹਰ ਸੀਗਾ, ਤੇ ਉਹ ਇਹਨਾਂ ਨੇ ਫਿਰ ਘਰ ਦੀ ਨੂੰ ਕਿਹਾ ਵੀ ਇੱਥੇ ਇਕੱਲੇ ਆ ਅਸੀਂ ਤੇ ਚਲੋ ਸਾਡੇ ਕੋਲ ਮਾਵਾਂ ਧੀਆਂ ਕੋ ਬੇਟਾ ਛੱਡ ਦਿਓ। ਪਰ ਉਹ ਬੇਟਾ ਛੱਡਣਾ ਕੀ, ਉਹਨਾਂ ਨੇ ਭਈਆ ਬਣਾ ਕੇ ਰੱਖਿਆ ਹੋਇਆ ਵਾ। ਸਾਰੇ ਆਂਢ ਗੁਆਂਢ ਵੀ ਮੈਨੂੰ ਕਹਿੰਦੇ ਆ ਤੂੰ ਬੱਚਾ ਆਣ ਕੇ ਦੇਖ ਆਪਣਾ ਵੀ ਕਿੱਦਾਂ ਇਹ, ਕੋਈ ਗੋਹਾ ਚਕਾਉਂਦੇ ਆ, ਕਦੀ ਕੁਛ ਕਰਾਉਂਦੇ ਆ।
ਤੁਹਾਡੇ ਕਹਿਣ ਦਾ ਮਤਲਬ ਕਿ ਜਬਰਨ ਉਹਨੂੰ ਰੱਖ ਕੇ ਕੰਮ ਕਾਰ ਕਰਾ ਰਹੇ?
ਹਾਂਜੀ, ਜਨਮ ਬਿਲਕੁਲ।
ਇਹ ਗੁਲਾਮ ਬਣਾਇਆ ਹੋਇਆ ਵਾ।
ਹਾਂਜੀ। ਹਾਂਜੀ, ਗੁਲਾਮ ਬਣਾਇਆ ਹੋਇਆ ਜੀ ਇਹਨਾਂ ਨੇ।
ਤੇ ਇਸ ਸੰਬੰਧੀ ਤੁਸੀਂ ਇੰਨੀਆਂ ਦਰਖਾਸਤਾਂ ਦਿੱਤੀਆਂ, ਕੋਈ ਸੁਣਵਾਈ ਹੋਈ ਹਜੇ ਤੱਕ?
ਨਹੀਂ ਸਰ ਜੀ, ਕੋਈ ਨਹੀਂ ਹਜੇ। ਇੱਕ ਵਾਰੀ ਸੱਦਿਆ ਸੀ ਸਾਨੂੰ ਜੀ, ਉੱਥੇ ਵੀ ਉਹਨਾਂ ਨੇ ਇਹ ਕਹਿਤਾ ਜੀ ਤੁਹਾਡੀ ਪੈਲੀ ਜੀ ਗਹਿਣੇ ਆ ਜੀ, 8 ਲੱਖ ਦੇ ਕੇ ਛਡਾਈ। ਸਰ ਜੀ, ਪੈਲੀ ਜੇ ਗਹਿਣੇ ਹੁੰਦੀ ਸਾਰਿਆਂ ਦੀ ਹੋਣੀ, ਸਾਡੀ ਇਕੱਲਿਆਂ ਦੀ ਥੋੜਾ ਹੋਣੀ। ਇਹਨਾਂ ਦੀ ਦੂਜੀ ਭੈਣ ਨੇ ਪੈਲੀ ਦੂਜੇ ਬੰਦੇ ਨੂੰ ਵੇਚੀ ਆ। ਤੇ ਇਹ ਸਰ ਜੀ ਸਾਡੀ ਕੋਈ ਸੁਣਵਾਈ ਨਹੀਂ ਉਸ ਤੋਂ ਬਾਅਦ ਕਰਨ ਦੇ, ਬਸ ਇੱਕੋ ਗੱਲ ਕਹੀ ਜਾਂਦੇ ਕੋਰਟ 'ਚ ਚੱਲ ਜਾਓ। ਅਸੀਂ ਕੋਰਟ 'ਚ ਕਿੱਥੋਂ ਸਰ ਜੀ ਚੱਲ ਜਾਂਗੇ? ਇੰਨੇ ਜੋਗੇ ਅਸੀਂ ਹੈ ਨਹੀਂ ਸਰ ਜੀ ਵੀ ਕੋਰਟ ਦੇ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ?
ਮੰਗ ਸਰਕਾਰ, ਹਾਂਜੀ ਸਰ, ਅਸੀਂ ਇਹੀ ਕਹਿੰਦੇ ਸਾਡੇ ਨਾਲ ਇਨਸਾਫ ਹੋ ਜੇ, ਜੋ ਸਾਡੀ ਰਕਮ ਬਣਦੀ ਉਹ ਦਿੱਤੀ ਜਾਵੇ ਤੇ ਨਾਲ ਸਾਡਾ ਬੇਟਾ ਸਾਨੂੰ ਦਵਾਇਆ ਜਾਵੇ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰ ਕਰਮਵੀਰ ਸਿੰਘ ਹੈ ਜੀ।
ਠੀਕ ਹੈ ਜੀ। ਕਰਮਵੀਰ ਜੀ, ਤੁਹਾਡੇ ਸਿਸਟਰ ਤੇ ਉਹਨਾਂ ਦੇ ਹਸਬੰਡ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਨੇ ਕਿ ਜਿਹੜੀ ਤੁਹਾਡੀ ਪੁਸ਼ਤਾਨੀ ਜ਼ਮੀਨ ਸੀ ਉਹ ਜਿਹੜੀ ਤੁਸੀਂ ਵੇਚੀ ਆ, ਉਹਨਾਂ ਦਾ ਬਰਾਬਰ ਹਿੱਸਾ ਨਹੀਂ ਦਿੱਤਾ ਤੁਸੀਂ।
ਹਾਂਜੀ। ਬਰਾਬਰ ਹਿੱਸਾ ਜੀ, ਦੇਖੋ ਉਹਨਾਂ ਨੂੰ ਦੋਵੇਂ ਚੈੱਕ ਦਿੱਤੇ ਸੀਗੇ। ਉਹ ਉਸ ਟਾਈਮ ਮੈਨੂੰ ਬਾਹਰ ਲਿਜਾ ਕੇ ਕਹਿ ਰਿਹਾ ਸੀ ਵੀ ਭਾਜੀ ਆਪਾਂ ਪੈਸਿਆਂ ਨਾਲ ਨਹੀਂ ਮਿਲਣਾ, ਤੁਸੀਂ ਦੋਨੋਂ ਚੈੱਕ ਰੱਖ ਲਓ।
ਠੀਕ ਹੈ।
ਪਰ ਜਦੋਂ ਇਹਨਾਂ ਨੂੰ ਦੋਨੋਂ ਚੈੱਕ ਫੜਾਏ ਗਏ, ਉਸ ਟਾਈਮ ਦੋਨੋਂ ਚੈੱਕ ਮੇਰੇ ਹੱਥ ਫੇਰ ਰੱਖਤੇ, ਤਾਂ ਫਿਰ ਮੈਂ ਇਹਨਾਂ ਨੂੰ ਫੇਰ ਵਾਪਸ ਕਰਤੇ। ਉਹ ਤੋਂ ਬਾਅਦ ਫਿਰ ਮੈਂ ਕੁੜੀ ਨੇ ਇਹ ਗੱਲ ਕਹੀ, ਮੈਂ ਕਿਹਾ ਚਲੋ ਜੇ ਤੁਹਾਨੂੰ ਜਾਇਜ਼ ਲੱਗਦਾ ਤੇ ਤੁਸੀਂ ਇੱਕ ਛੋਟਾ ਚੈੱਕ ਮੈਨੂੰ ਦੇ ਦਿਓ ਤੇ ਵੱਡਾ ਤੁਸੀਂ ਰੱਖ ਲਓ।
ਹੂੰ ਹੂੰ
ਉਹਨਾਂ ਨੇ ਰਜ਼ਾਮੰਦੀ ਨਾਲ ਫੜਾਏ ਆ। ਉੱਥੇ ਤਹਿਸੀਲ ਦੇ ਕੋਲ ਕੈਮਰੇ ਵੀ ਲੱਗੇ ਆ, ਜੇ ਤਾਂ ਤੁਸੀਂ ਚਾਹੁੰਦੇ ਹੋ ਉੱਥੋਂ ਕੈਮਰਾ ਦੇ ਵੀ ਕਢਾ ਸਕਦੇ ਆ ਵੀ ਕਰਨ ਨੇ ਧੋਖੇ ਨਾਲ ਫੜੇ ਆ ਜਾਂ ਕਿੱਦਾਂ ਫੜੇ ਆ।
ਪਰ ਉਹਨਾਂ ਦਾ ਕਹਿਣਾ ਕਿ 17 ਲੱਖ ਰੁਪਏ ਦਾ ਤੁਸੀਂ ਸੌਦਾ ਕੀਤਾ ਸੀ, ਮਾਤਰ 3 ਲੱਖ ਰੁਪਏ ਉਹਨਾਂ ਨੂੰ ਦਿੱਤਾ।
ਇਹ ਸਰ ਜਿਹੜੀ ਇਹਨਾਂ ਨਾਲ ਜ਼ਬਾਨ ਹੋਈ ਆ ਜੀ, ਤੇ 8 ਲੱਖ ਦੇ ਜਿਹੜੀ 8.5 ਤੋਂ ਹੋਈ ਆ, ਉਹਦੇ ਵਿੱਚ ਇਹ ਹੋਈ ਵੀ ਸਰਕਾਰੀ ਹਿਸਾਬ ਦੇ ਨਾਲ ਤੁਹਾਨੂੰ ਪੈਸੇ ਮਿਲਣੇ ਆ ਤੇ ਜਿਹੜੇ ਉੱਪਰਲੇ ਪੈਸੇ ਉਹ ਮੇਰੇ ਆ।
ਇੱਕ ਉਹਨਾਂ ਦਾ ਹੋਰ ਆਰੋਪ ਆ ਕਿ ਉਹਨਾਂ ਦਾ ਜਿਹੜਾ 15 ਸਾਲ ਦਾ ਨਾਬਾਲਗ ਬੇਟਾ ਵਾ, ਤੁਸੀਂ ਉਹਨਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਘਰ ਰੱਖਿਆ ਹੋਇਆ ਵਾ ਉਹਨਾਂ ਦੀ ਮਰਜ਼ੀ ਤੋਂ ਬਿਨਾਂ।
ਇਹ ਤੇ ਜੀ ਬਿਲਕੁਲ ਗਲਤ ਆ। ਜੇ ਤੁਸੀਂ ਸਾਡੇ ਪਿੰਡ 'ਚ ਵੀ ਕਿਸੇ ਨੂੰ ਪੁੱਛੋਗੇ ਨਾ ਤੇ ਤੁਹਾਨੂੰ ਆਪ ਹੀ ਦੱਸ ਦੇਣਗੇ। ਪਿੰਡ ਦੇ ਵਿੱਚ ਕੁਝ ਸ਼ਰਾਰਤੀ ਇਹੋ ਜਿਹੇ ਹੁਣ ਤੁਹਾਨੂੰ ਵੀ ਪਤਾ ਵੀ ਪਾਰਟੀ ਬਾਜੀ ਚੱਲਦੀ ਪਈ ਆ, ਕਿਸੇ ਨਾ ਕਿਸੇ ਨੇ ਕੋਈ ਨਾ ਕੋਈ ਤੋਹਮਤ ਲਾਉਣੀ ਹੁੰਦੀ ਬੰਦੇ ਤੇ। ਬਾਕੀ ਤੁਸੀਂ ਮੁੰਡੇ ਨੂੰ ਪੁੱਛ ਲਓਗੇ, ਉਹ ਤੁਹਾਨੂੰ ਸਾਰਾ ਕੁਝ ਜਾਇਜ਼ ਦੱਸੂਗਾ ਵੀ ਕੀ ਆ ਤੇ ਕੀ ਨਹੀਂ ਹੈ ਜੀ।
ਇਹ ਕਾਰਨ ਕੀ ਹੋਇਆ ਤੁਸੀਂ ਬੱਚਾ ਆਪਣੇ ਕੋਲ ਰੱਖਿਆ ਹੋਇਆ ਉਹਨਾਂ ਦਾ?
ਕਾਰਨ ਇਹ ਆ ਜੀ, ਮੈਂ ਬਾਹਰੋਂ ਆਇਆ ਸੀਗਾ, ਮੈਂ ਇਹਨਾਂ ਨੂੰ ਮਿਲਣ ਗਿਆ ਸੀ। ਮੁੰਡੇ ਦੇ ਮੂੰਹ ਤੇ ਨਹੁੰ ਵੱਜੇ ਹੋਏ ਸੀ, ਮੁੰਡਾ ਰੋਂਦਾ ਤੇ ਮੁੰਡਾ ਸਹਿਕਿਆ ਪਿਆ ਸੀਗਾ। ਮੈਂ ਇਹਨੂੰ ਲਿਜਾ ਕੇ ਪੁੱਛਿਆ ਵੀ ਕੀ ਹੋਇਆ। ਇਹਦੀ ਮੰਮੀ ਦੇ ਬਿਆਨ ਇਹ ਆ ਵੀ ਇਹ ਗਲੀ ਦੇ ਵਿੱਚ ਕਿਸੇ ਮੁੰਡੇ ਨਾਲ ਲੜਿਆ ਵਾ, ਠੀਕ ਆ ਜੀ। ਉਹ ਤੋਂ ਬਾਅਦ ਇਹਨੂੰ ਮੈਂ ਘਰੇ ਲਿਆਇਆ, ਡਾਕਟਰ ਵੀ ਗਵਾਹ ਆ, ਰਾਮ ਲਵਾਇਆ, ਉਹਦੇ ਕੋਲ ਇਹਨੂੰ ਦਵਾਈ ਦਵਾਈ ਆ। ਫਿਰ ਮੈਂ ਦੂਏ ਦਿਨ ਪੁੱਛਿਆ ਤੇ ਇਹਨੇ ਮੈਨੂੰ ਦੱਸਿਆ ਵੀ ਕਹਿੰਦਾ ਮੇਰਾ ਪੇ ਐਦਾਂ ਬਾਹਾਂ ਪਿੱਛੇ ਕਰਕੇ ਤੇ ਮੈਨੂੰ ਕੁੱਟਦਾ ਵਾ, ਇਸ ਕਰਕੇ ਮੈਂ ਮੁੰਡੇ ਨੂੰ ਇੱਥੇ ਲੈ ਆਇਆ ਸੀ। ਤੇ ਕੁੜੀ ਨੇ ਵੀ ਮੈਨੂੰ ਇਹ ਗੱਲ ਕਹੀ ਸੀ ਇੱਥੇ ਰੱਖ ਲਾ।
ਤੇ ਉਹ ਜਿਹੜਾ ਸਟੈਪ ਫਾਦਰ ਜਿਹੜਾ ਉਹਨਾਂ ਦਾ ਫਾਦਰ, ਸਟੈਪ ਫਾਦਰ, ਉਹਦੇ ਬਾਰੇ ਤੁਸੀਂ ਕਹਿ ਰਹੇ ਹੋ?
ਹਾਂਜੀ। ਕਿੱਦਾਂ ਜੀ?
ਜਿਹੜਾ ਸੈਕਿੰਡ ਮੈਰਿਜ ਉਹਦਾ ਫਾਦਰ ਹਸਬੈਂਡ ਆ।
ਹਾਂਜੀ।
ਸੰਦੀਪ ਕੌਰ ਦਾ।
ਹਾਂਜੀ, ਉਹਦੇ ਬਾਰੇ ਆ ਜੀ।
ਠੀਕ ਹੈ।
ਇਹ ਸੈਕਿੰਡ ਵਾਲੇ ਨੇ ਇਹ ਕੰਮ ਕੀਤਾ ਜੀ।
ਠੀਕ ਹੈ।
ਹਾਂਜੀ।
ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਇਸ ਬਾਰੇ?
ਹੋਰ ਆਪਾਂ ਇਹ ਕਹਿਣਾ ਚਾਹੁੰਦਾ ਜੀ, ਧੋਖਾ ਧੜੀ ਕੁਛ ਨਹੀਂ ਹੋਈ, ਜੋ ਵੀ ਹੋਇਆ ਜਾਇਜ਼ ਹੋਇਆ। ਬਾਕੀ ਗੱਲਾਂ ਬਣਾਉਣ ਵਾਲੇ ਬਹੁਤ ਕੁਝ ਬਣਾ ਲੈਂਦੇ ਆ ਜੀ। ਠੀਕ ਹੈ ਜੀ। ਮੁੰਡੇ ਨੂੰ ਰੱਖਿਆ ਅਸੀਂ ਪੁੱਤਾਂ ਵਾਂਗੂ ਰੱਖਿਆ, ਕਿਤੇ ਵੀ ਜਾਣਾ ਮੈਂ ਮੁੰਡੇ ਨੂੰ ਨਾਲ ਲੈ ਕੇ ਜਾਣਾ। ਇਹ ਮੈਂ ਹੁਣ ਗੱਡੀ ਲਈ ਆ, ਪਹਿਲਾਂ ਮੈਂ ਕੁਝ ਹੋਰ ਸੋਚਿਆ ਸੀ ਇਹਦੇ ਬਾਰੇ, ਪਰ ਮੈਂ ਹੁਣ ਇਹ ਸੋਚਿਆ ਵੀ ਜੇ ਮੈਂ ਗੱਡੀ ਲਈ ਆ ਤੇ ਇਦਾਂ ਕਰੂੰਗਾ, ਜੇ ਆਪਣੇ ਵਾਲੀ ਗੱਡੀ ਇਹਨੂੰ ਦੇ ਦੂੰਗਾ, ਪਹਿਲਾਂ ਮੈਂ ਸਿਖਾਊਂਗਾ, ਥੋੜਾ ਹੋ ਜਾਊਗਾ ਨਾ ਆਪਣੇ ਸਟੈਂਡ ਤੇ, ਫਿਰ ਇਹਨੂੰ ਉਹ ਗੱਡੀ ਦੇ ਦੂੰ, ਮੈਂ ਹੋਰ ਲੈ ਲੂੰਗਾ।
ਉਹਨਾਂ ਨਾਲ
ਵੀ ਬਾਹਰ ਇਹਨੂੰ ਨਹੀਂ ਭੇਜਣਾ, ਵੀ ਧੱਕੇ ਖਾਣ ਵਾਸਤੇ ਨਹੀਂ ਮੈਂ ਭੇਜਣਾ।
ਉਹਨਾਂ ਨੇ ਜਿਹੜੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਆ ਕਿ ਤੁਹਾਡਾ ਬੱਚਾ ਵਾਪਸ ਦਵਾਇਆ ਜਾਵੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹਾਂਜੀ, ਉਹਦੇ ਬਾਰੇ ਆਪਾਂ ਇਹ ਕਹਿ ਰਹੇ ਹਾਂ ਜੀ, ਦੇਖੋ ਬੱਚਾ ਕਹੂਗਾ ਮੈਂ ਜਾਣਾ ਵਾ, ਅਸੀਂ ਤਿਆਰ ਹਾਂ ਭੇਜਣ ਵਾਸਤੇ।
ਠੀਕ।
ਹਾਂਜੀ।
ਧੰਨਵਾਦ ਜੀ। ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰਿੰਸ ਸਿੰਘ ਹੈ।
ਠੀਕ ਹੈ ਜੀ।
ਹਾਂਜੀ।
ਤੁਸੀਂ ਸਰ ਗੋਪੀਪੁਰ ਦੇ ਸਰਪੰਚ ਹੋ?
ਹਾਂਜੀ, ਬਿਲਕੁਲ ਜੀ।
ਸਰਪੰਚ ਸਾਹਿਬ, ਤੁਹਾਡੇ ਤੇ ਇੱਕ ਐਲੀਗੇਸ਼ਨ ਲਾ ਰਹੇ ਕਿ ਤੁਸੀਂ ਕੋਈ ਜ਼ਮੀਨ ਦਾ ਜਿਹੜਾ ਸੌਦਾ ਹੋਇਆ ਵਾ, ਕੋਈ ਲੈਣ ਦੇਣ ਸਹੀ ਨਹੀਂ ਹੋਇਆ ਉਹਨਾਂ ਨਾਲ। ਸ਼ੇਖੂਪੁਰ ਦੇ ਵਾਸੀ ਕਹਿ ਰਹੇ ਨੇ ਸੰਦੀਪ ਕੌਰ ਤੇ ਉਹਨਾਂ ਦੇ ਪਤੀ।
ਅੱਛਾ ਜੀ, ਅੱਛਾ ਜੀ।
ਤੁਸੀਂ ਆਪਣੇ ਇਸ ਵਸਣ 'ਚ ਕੀ ਕਹੋਗੇ?
ਦੇਖੋ ਜੀ, ਮੈਂ ਜੋ ਕਾਨੂੰਨ ਦੇ ਮੁਤਾਬਕ ਉਹਨਾਂ ਕੋਲ ਜ਼ਮੀਨ ਖਰੀਦੀ ਆ, ਮੈਂ ਕਾਨੂੰਨ ਦੇ ਮੁਤਾਬਕ ਉਹਨਾਂ ਕੋਲ ਰਜਿਸਟਰੀ ਕਰਾਈ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਦੋ ਭੈਣ ਭਰਾਵਾਂ ਦਾ ਕੋਈ ਆਪਸ ਵਿੱਚ ਮੈਟਰ ਵਾ ਤੇ ਮੈਂ ਆਪਦੇ ਕਾਨੂੰਨ ਦੇ ਹਿਸਾਬ ਨਾਲ ਪੂਰੀ ਇਹਨਾਂ ਕੋਲ ਰਕਮ ਦੇ ਕੇ ਰਜਿਸਟਰੀ ਕਰਾਈ।
ਜਿਹੜੇ ਤੁਹਾਡੇ ਤੇ ਆਰੋਪ ਲੱਗ ਰਹੇ ਆ ਕਿ ਤੁਸੀਂ ਧੋਖੇ ਦੇ ਨਾਲ ਉਹਦੀ ਵਾਈਫ ਨੂੰ ਲਿਜਾ ਕੇ ਸਾਈਨ ਸੂਈਨ ਕਰਾਇਆ, ਉਹਦਾ ਤੁਹਾਡੇ ਬਾਰੇ ਕੀ?
ਮੈਂ ਕਿਹਾ ਜੀ ਰਜਿਸਟਰੀ ਉਹਨਾਂ ਦੇ ਤਹਿਸੀਲਦਾਰ ਦੇ ਸਾਹਮਣੇ ਹੋਈ ਆ, ਤਹਿਸੀਲਦਾਰ ਦੇ ਸਾਹਮਣੇ ਹੀ ਉਹਨਾਂ ਮੇਰੇ ਕੋਲ ਚੈੱਕ ਲਿਆ। ਮੈਂ ਕਾਨੂੰਨ ਤੋਂ ਬਾਹਰ ਨਹੀਂ ਗਾ ਜੀ, ਕਾਨੂੰਨ ਦੇ ਹਿਸਾਬ।
ਤੁਸੀਂ ਸਾਰੀ ਅਮਾਉਂਟ ਦੇ ਚੁੱਕੇ ਹੋ?
ਬਿਲਕੁਲ ਜੀ, ਬਿਲਕੁਲ।
ਕਿੰਨੀ ਅਮਾਉਂਟ 'ਚ ਸੌਦਾ ਹੋਇਆ ਸੀਗਾ?
ਇਹ ਸਰਕਾਰੀ ਰੇਟ ਆ ਜੀ 8.5 ਲੱਖ ਰੁਪਏ।
ਠੀਕ ਹੈ ਜੀ।
8 ਲੱਖ ਵਾ।
8 ਲੱਖ।
ਠੀਕ ਹੈ।
ਨਹੀਂ, 8.5।
ਇਹਦਾ 8 ਵਾ, ਇਹਦੇ ਵਾਲੀ ਦਾ 8.5 ਵਾ।
ਠੀਕ ਹੈ।
ਮੈਂ ਜੋ ਕਹਿੰਦਾ ਨਾ ਉੱਤੇ।
ਫਿਰ ਵੇਚਣਾ ਨਾ ਹੁਣ।
ਧੰਨਵਾਦ। ਹੋਰ ਤੁਸੀਂ ਕੁਝ ਕਹਿਣਾ ਚਾਹੁੰਦੇ ਇਸ ਬਾਰੇ?
ਬਸ।
ਠੀਕ ਹੈ, thank you.